ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਧੰਨ ਧੰਨ ਸ੍ਰੀ gurugobindsinghji ਦੇ ਹੁਕਮਨਾਮੇ ਦੇ ਤੇ ਸਰੋਵਰ ਵਿੱਚੋਂ ਨਿਕਲੀ ਹੋਈ ਇੱਟ ਦੇ ਤੇ ਉਸ ਦੇ ਉੱਪਰ ਹੀ ਉਹ ਖੱਦਰ ਦਾ ਕੱਪੜਾ ਹੈ ਜਿਸ ਦੇ ਵਿੱਚ ਇਹ ਇੱਟ ਲਿਪਟੀ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ gurudwarasahib ਦੇ, ਜਿਸ gurudwarasahib ਨੂੰ ਸਿੱਖਾਂ ਦੇ ਦੋ ਗੁਰੂਆਂ ਦੀ ਚਰਨ ਛੋਹ ਧਰਤੀ ਪ੍ਰਾਪਤ ਹੈ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੇਂ vlog ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸ੍ਰੀ gurugobindsinghji ਦੀ ਚਰਨ ਛੋਹ ਇਤਿਹਾਸਕ ਧਰਤੀ ਪਿੰਡ mullowal। ਇੱਥੇ ਆਪਾਂ ਤੁਹਾਨੂੰ gurudwara sahib Sri Manji Sahib ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਇਸ gurudwara ਸਾਹਿਬ ਦੇ ਇਤਿਹਾਸ ਬਾਰੇ ਦੱਸਦੇ ਹਾਂ। ਇਸ gurudwara ਸਾਹਿਬ ਦੀ ਧਰਤੀ ਪਾਤਸ਼ਾਹੀ ਨੌਵੀਂ ਅਤੇ ਪਾਤਸ਼ਾਹੀ ਦਸਵੀਂ ਦੀ ਚਰਨ ਛੋਹ ਧਰਤੀ ਹੈ, ਜਿੱਥੇ ਕਿ ਅੱਜ ਦੇ ਟਾਈਮ ਦੇ ਵਿੱਚ Gurudwara Sri Manji Sahib ਪਾਤਸ਼ਾਹੀ ਨੌਵੀਂ ਅਤੇ ਪਾਤਸ਼ਾਹੀ ਦਸਵੀਂ ਬਣਿਆ ਹੋਇਆ ਆ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ gurudwara ਮੰਜੀ ਸਾਹਿਬ ਦੇ ਤੇ ਇਸ gurudwara ਸਾਹਿਬ ਦੇ ਇਤਿਹਾਸਿਕ ਹੋਣ ਦੇ ਨਾਲ ਨਾਲ ਇੱਥੇ gurudwara ਸਾਹਿਬ ਦੇ ਵਿੱਚ ਪਾਤਸ਼ਾਹੀ ਨੌਵੀਂ ਦੀਆਂ ਨਿਸ਼ਾਨੀਆਂ ਵੀ ਮੌਜੂਦ ਨੇ। ਇਹ gurudwara ਸਾਹਿਬ sangrur ਸ਼ਹਿਰ ਤੋਂ 22 ਕਿਲੋਮੀਟਰ ਦੀ ਦੂਰੀ ਤੇ ਤੇ dhuri ਸ਼ਹਿਰ ਤੋਂ 12 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਆ। ਹੁਣ ਤੁਹਾਨੂੰ gurudwara ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਤੇ ਨਾਲ ਦੇ ਨਾਲ ਤੁਹਾਨੂੰ ਇਸ gurudwara ਸਾਹਿਬ ਦੇ ਇਤਿਹਾਸ ਬਾਰੇ ਵੀ ਦੱਸਦੇ ਹਾਂ। ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਆਉਂਦੇ ਨੇ ਤੇ ਆਪਣਾ ਆਸਣ ਲਗਾਉਂਦੇ ਨੇ ਤੇ ਨਗਰ ਦੀਆਂ ਸੰਗਤਾਂ ਉਹਨਾਂ ਨੂੰ ਮਿਲਣ ਵਾਸਤੇ ਆਉਂਦੀਆਂ ਨੇ, ਪਰ ਜੋ ਇਸ ਸਥਾਨ ਦਾ ਮਾਲਕ ਸੀ, ਇੱਥੇ ਦਾ ਜੋ ਚੌਧਰੀ ਸੀ, ਉਹ ਗੁਰੂ ਸਾਹਿਬ ਨੂੰ ਮਿਲਣ ਦੇ ਲਈ ਨਹੀਂ ਆਉਂਦਾ, ਕਿਉਂਕਿ ਉਹ ਗੁਰੂ ਸਾਹਿਬ ਨੂੰ ਨਹੀਂ ਮੰਨਦਾ ਸੀ, ਕਿਉਂਕਿ ਉਹ ਮੰਨਦਾ ਸੀ ਸਾਖੀ ਸਰਵਰ ਪੀਰ ਨੂੰ। ਪੀਰਾਂ ਨੂੰ ਮੰਨਣ ਵਾਲਾ ਇਨਸਾਨ ਜੋ ਕਿ ਗੁਰੂ ਸਾਹਿਬ ਨੂੰ ਮਿਲਣ ਦੇ ਲਈ ਨਹੀਂ ਆਇਆ ਸੀ ਤੇ ਗੁਰੂ ਸਾਹਿਬ ਦਾ ਨਿਰਾਦਰ ਕੀਤਾ ਸੀ, ਜਿਸ ਦਾ ਕਿ ਬਾਅਦ ਦੇ ਵਿੱਚ ਜਾ ਕੇ ਗੁਰੂ ਸਾਹਿਬ ਨੇ ਅਭਿਮਾਨ ਵੀ ਤੋੜਿਆ ਸੀ, ਜਿਸ ਤੋਂ ਬਾਅਦ ਚੌਧਰੀ ਨੇ ਗੁਰੂ ਸਾਹਿਬ ਤੋਂ ਆਣ ਕੇ ਮਾਫੀ ਵੀ ਮੰਗੀ। ਇਸ gurudwara ਸਾਹਿਬ ਦੇ ਪਿਛਲੀ ਸਾਈਡ ਇੱਕ ਸਰੋਵਰ ਬਣਿਆ ਹੋਇਆ ਆ, ਜਿਸ ਦੀ ਖੁਦਾਈ ਦੇ ਟਾਈਮ ਇੱਥੋਂ ਇੱਕ ਇੱਟ ਮਿਲੀ ਸੀ, ਜਿਸ ਇੱਟ ਦੇ ਉੱਪਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹੱਥਾਂ ਦੇ ਨਾਲ ਏਕ ਓੰਕਾਰ ਲਿਖਿਆ ਹੋਇਆ ਸੀ। ਉਹ ਇੱਟ ਅੱਜ ਵੀ gurudwara ਸਾਹਿਬ ਦੇ ਅੰਦਰ ਮੌਜੂਦ ਹੈ। ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਧੰਨ ਧੰਨ ਸ੍ਰੀ gurugobindsinghji ਦੇ ਹੁਕਮਨਾਮੇ ਦੇ ਤੇ ਸਰੋਵਰ ਵਿੱਚੋਂ ਨਿਕਲੀ ਹੋਈ ਇੱਟ ਦੇ ਤੇ ਉਸ ਦੇ ਉੱਪਰ ਹੀ ਉਹ ਖੱਦਰ ਦਾ ਕੱਪੜਾ ਹੈ ਜਿਸ ਦੇ ਵਿੱਚ ਇਹ ਇੱਟ ਲਿਪਟੀ ਹੋਈ ਸੀ ਤੇ ਇਸ ਕੁੱਜਿਆਂ ਦੇ ਵਿੱਚ ਦੱਸਿਆ ਜਾਂਦਾ ਕਿ ਇਹ ਹੁਕਮਨਾਮੇ ਪ੍ਰਾਪਤ ਹੋਏ ਸੀ।
ਤੇ ਇਹ ਉਹ ਸਥਾਨ ਆ ਜਿਸ ਸਥਾਨ ਤੇ ਜਦੋਂ ਸਿੱਖਾਂ ਦੇ ਨੌਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆਏ ਸੀ ਤੇ ਇਸ ਰੁੱਖ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਕਿ ਸਿੰਘ ਸਾਹਿਬ ਹੋਣਗੇ ਜਿਹੜੇ, ਉਹਨਾਂ ਕੋਲੋਂ ਪੁੱਛ ਲੈਣਾ।
ਠੀਕ ਹੈ ਜੀ। ਕਦੇ।
ਤੇ ਜੇਕਰ ਤੁਹਾਨੂੰ ਇਹ ਅੱਜ ਦਾ vlog ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਵੀ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਧੰਨ ਧੰਨ ਸ੍ਰੀ gurugobindsinghji ਦੀ ਇਸ ਚਰਨ ਛੋਹ ਧਰਤੀ ਦੇ ਦਰਸ਼ਨ ਕਰ ਸਕਣ ਤੇ ਉਹਨਾਂ ਵੱਲੋਂ ਦਿੱਤੀਆਂ ਗਈਆਂ ਨਿਸ਼ਾਨੀਆਂ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਦਾਂ ਦੇ ਹੋਰ ਨਵੇਂ-ਨਵੇਂ vlog ਦੇਖਣ ਦੇ ਲਈ ਆਪਣੇ ਚੈਨਲ deepsukhvlog ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।